ਨਮਸਕਾਰ ਦੋਸਤੋ, Ptet ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਲਈ ਇੱਕ ਵਾਰੀ ਫੇਰ ਨੋਟਸ ਲੈ ਕੇ ਹਾਜ਼ਰ ਹਾਂ ਜੀ। ਅੱਜ ਦਾ ਸਾਡਾ ਵਿਸ਼ਾ ਹੈ ਵਾਯੂਮੰਡਲ, ਜੋ ਕਿ ਭੂਗੋਲ ਦੇ ਨਾਲ ਸੰਬੰਧਿਤ ਹੈ। ਸੂਰਜ ਪਰਿਵਾਰ ਦੇ ਵਿੱਚੋਂ ਸਿਰਫ ਧਰਤੀ ਇੱਕ ਅਜਿਹਾ ਗ੍ਰਹਿ ਹੈ ਜਿਸ ਤੇ ਜੀਵਨ ਸੰਭਵ ਹੈ, ਔਰ ਉਸ ਦਾ ਕਾਰਨ ਹੈ ਵਾਯੂਮੰਡਲ, ਜਲ ਮੰਡਲ ਤੇ ਥਲ ਮੰਡਲ, ਤਿੰਨ ਪ੍ਰਮੁੱਖ ਮੰਡਲ ਨੇ। ਉਹਨਾਂ ਦੇ ਵਿੱਚੋਂ ਅੱਜ ਅਸੀਂ ਡਿਸਕਸ ਕਰਾਂਗੇ ਜੀ ਵਾਯੂਮੰਡਲ। ਧਰਤੀ ਦੁਆਲੇ ਹਵਾ ਦੇ ਗਲਾਫ ਨੂੰ ਕੀ ਕਹਿੰਦੇ ਹਨ? ਵਾਯੂਮੰਡਲ। ਧਰਤੀ ਦੇ ਦੁਆਲੇ ਜਿਹੜਾ ਗਲਾਫ ਹੈ ਹਵਾ ਦਾ, ਉਸ ਨੂੰ ਵਾਯੂਮੰਡਲ ਦਾ ਨਾਮ ਦਿੱਤਾ ਗਿਆ ਹੈ। ਧਰਤੀ ਦੁਆਲੇ ਹਵਾ ਦਾ ਗਲਾਫ ਕਿੱਥੋਂ ਤੱਕ ਹੈ? ਲਗਭਗ 1600 ਕਿਲੋਮੀਟਰ ਤੱਕ ਹੈ ਜਿਹੜਾ ਗਲਾਫ ਬਣਿਆ ਹੋਇਆ ਹੈ। 99% ਹਵਾ ਕਿੱਥੋਂ ਤੱਕ ਹੈ? 32 ਕਿਲੋਮੀਟਰ ਦੇ ਘੇਰੇ ਤੱਕ। ਵਾਯੂਮੰਡਲ ਦੇ ਪ੍ਰਮੁੱਖ ਅੰਸ਼ ਕਿਹੜੇ-ਕਿਹੜੇ ਹਨ? ਵਾਯੂਮੰਡਲ ਦੇ ਪ੍ਰਮੁੱਖ ਅੰਸ਼ ਹਵਾ, ਤਾਪਮਾਨ, ਨਮੀ ਤੇ ਵਾਯੂਦਾਬ। ਹਵਾ ਦੇ ਭਾਰ ਨੂੰ ਕੀ ਕਹਿੰਦੇ ਹਨ? ਵਾਯੂਦਾਬ। ਹਵਾ ਵਿਚਲੀ ਪਾਣੀ ਦੀ ਮਾਤਰਾ ਨੂੰ ਕੀ ਕਿਹਾ ਜਾਂਦਾ ਹੈ? ਨਮੀ। ਹਵਾ ਵਿੱਚ ਸਭ ਤੋਂ ਵੱਧ ਮਾਤਰਾ ਕਿਹੜੀਆਂ ਗੈਸਾਂ ਦੀ ਹੈ? ਨਾਈਟ੍ਰੋਜਨ ਤੇ ਆਕਸੀਜਨ। ਲਗਭਗ 99% ਜਿਹੜੀ ਹਵਾ ਹੈ ਉਹ ਇਹਨਾਂ ਦੋ ਗੈਸਾਂ ਦਾ। ਇਸ ਤੋਂ ਇਲਾਵਾ ਅੱਗੇ ਹੈ ਜੀ, ਵਾਯੂਮੰਡਲ ਵਿੱਚ 19 ਕਿਲੋਮੀਟਰ ਤੋਂ 48 ਕਿਲੋਮੀਟਰ ਤੱਕ ਕਿਹੜੀ ਗੈਸ ਵਧੇਰੇ ਪਾਈ ਜਾਂਦੀ ਹੈ? Ozone gas. ਅਗਲਾ ਪ੍ਰਸ਼ਨ ਹੈ ਜੀ, ਵਾਯੂਮੰਡਲ ਦੀ ਨਿਰੋਲ ਖੁਸ਼ਕ ਹਵਾ ਵਿੱਚ ਗੈਸਾਂ ਦੀ ਮਾਤਰਾ ਦੱਸੋ। ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ ਜੀ ਇਹ, ਔਰ ਇਹਦੇ ਨਾਲ ਸੰਬੰਧਿਤ ਪ੍ਰਸ਼ਨ ਜ਼ਰੂਰ ਪੁੱਛਿਆ ਜਾਂਦਾ ਹੈ ਕਿਸੇ ਨਾ ਕਿਸੇ ਐਗਜ਼ਾਮ ਦੇ ਵਿੱਚ, ਹਰ ਐਗਜ਼ਾਮ ਦੇ ਵਿੱਚ ਲਗਭਗ ਜ਼ਰੂਰ ਪੁੱਛਿਆ ਜਾਂਦਾ ਹੈ ਕਿ ਕਿੰਨੀ ਮਾਤਰਾ ਹੈ। ਸਭ ਤੋਂ ਜ਼ਿਆਦਾ ਜਿਹੜੀ ਗੈਸ ਹੈ ਜੀ ਨਾਈਟ੍ਰੋਜਨ 78.03%, ਆਕਸੀਜਨ 20.99%, ਆਰਗਨ ਹੈ ਜੀ ਤੀਜੇ ਨੰਬਰ ਤੇ 0.94%, ਕਾਰਬਨ ਡਾਈਆਕਸਾਈਡ 0.03% ਤੇ ਹਾਈਡਰੋਜਨ 0.01%। ਇਹਨਾਂ ਗੈਸਾਂ ਦੀ ਆਪਣੀ ਆਪਣੀ ਮਹੱਤਤਾ ਹੈ ਜੀ। ਆਕਸੀਜਨ ਜਿਹੜੀ ਹੈ ਜੀਵ ਜੰਤੂਆਂ ਦੇ ਲਈ ਬਹੁਤ ਜ਼ਰੂਰੀ ਹੈ, ਇਸ ਤੋਂ ਬਿਨਾਂ ਸਾਹ ਲੈਣਾ ਔਖਾ ਹੈ। ਉਸੇ ਤਰ੍ਹਾਂ ਕਾਰਬਨ ਡਾਈਆਕਸਾਈਡ ਜਿਹੜੀ ਹੈ ਪੌਦਿਆਂ ਦੇ ਲਈ ਬਹੁਤ ਮਹੱਤਵਪੂਰਨ ਹੈ, ਔਰ ਨਾਈਟ੍ਰੋਜਨ ਜਿਹੜੀ ਹੈ ਇਹ ਵੀ ਵੇਲ ਬੂਟਿਆਂ ਨੂੰ ਜਿਉਂਦਾ ਰੱਖਦੀ ਹੈ। ਅੱਗੇ ਹੈ ਕਿ ਵੇਲ ਬੂਟਿਆਂ ਲਈ ਕਿਹੜੀ ਗੈਸ ਮਹੱਤਵਪੂਰਨ ਹੈ? ਨਾਈਟ੍ਰੋਜਨ। ਜਦੋਂ ਗਰਮ ਹਵਾ ਉੱਪਰ ਉੱਠਦੀ ਹੈ ਤਾਂ ਠੰਡੀ ਹਵਾ ਉਸ ਦਾ ਸਥਾਨ ਮੱਲ ਲੈਂਦੀ ਹੈ, ਠੰਡੀ ਹਵਾ ਉਸ ਦਾ ਸਥਾਨ ਲੈ ਲੈਂਦੀ ਹੈ। ਹਵਾ ਦੇ ਇਸ ਗੇੜ ਨੂੰ ਕੀ ਕਹਿੰਦੇ ਹਨ? ਸੰਵਹਨ।
ਵਾਯੂਮੰਡਲ ਵਿਚਲੀ ਬਣਾਵਟੀ ਸਥੂਲਤਾ ਨੂੰ ਕੀ ਕਹਿੰਦੇ ਹਨ? ਹਵਾ ਪ੍ਰਦੂਸ਼ਣ। ਬਣਾਵਟੀ ਸਥੂਲਤਾ ਦਾ ਅਰਥ ਹੈ ਮਨੁੱਖ ਦੇ ਦੁਆਰਾ ਜਿਹੜਾ ਹਵਾ ਦੇ ਵਿੱਚ ਪ੍ਰਦੂਸ਼ਣ ਫੈਲਾਇਆ ਜਾਂਦਾ, ਜਿਵੇਂ ਫੈਕਟਰੀਆਂ ਰਾਹੀਂ, ਵਾਹਨਾਂ ਰਾਹੀਂ, ਉਸ ਨੂੰ ਹਵਾ ਪ੍ਰਦੂਸ਼ਣ ਕਿਹਾ ਜਾਂਦਾ ਹੈ। ਮੋਟਰ ਗੱਡੀਆਂ ਅਤੇ ਵਾਹਨ ਕਿਹੜੀ ਗੈਸ ਛੱਡਦੇ ਹਨ? Carbon monoxide. Motor ਗੱਡੀਆਂ ਦਾ ਜਿਹੜਾ ਧੂੰਆਂ, ਉਹਦੇ ਵਿੱਚ ਕਾਰਬਨ ਮੋਨੋਆਕਸਾਈਡ ਜਿਹੜੀ ਜ਼ਹਿਰੀਲੀ ਗੈਸ ਹੈ, ਉਸ ਦੀ ਜਿਹੜੀ ਮਾਤਰਾ ਹੈ ਹੁੰਦੀ ਹੈ। ਅਗਲਾ ਪ੍ਰਸ਼ਨ ਹੈ ਜੀ, ਵਾਯੂਮੰਡਲ ਨੂੰ ਕਿੰਨੀਆਂ ਤਹਿਆਂ ਵਿੱਚ ਵੰਡਿਆ ਗਿਆ ਹੈ? ਇਹਦੀਆਂ ਚਾਰ ਤਹਿਆਂ ਨੇ ਜੀ। ਅਸ਼ਾਂਤੀ ਮੰਡਲ 12 ਕਿਲੋਮੀਟਰ ਤੱਕ, ਸਮਤਾਪ ਮੰਡਲ 50 ਤੋਂ 55 ਕਿਲੋਮੀਟਰ, ਮੱਧਵਰਤੀ ਮੰਡਲ 50 ਤੋਂ 80 ਕਿਲੋਮੀਟਰ ਤੇ ਤਾਪ ਮੰਡਲ 100 ਤੋਂ 300 ਕਿਲੋਮੀਟਰ। ਅਸ਼ਾਂਤੀ ਮੰਡਲ ਦੀ ਗੱਲ ਕਰਾਂਗੇ ਤਾਂ ਜਿਵੇਂ ਕਿ ਇਹਦੇ ਨਾਮ ਤੋਂ ਹੀ ਸਪਸ਼ਟ ਹੈ, ਅਸ਼ਾਂਤੀ ਮੰਡਲ, ਜਿੰਨੀਆਂ ਵੀ ਕਿਰਿਆਵਾਂ ਨੇ, ਉਥਲ ਪੁਥਲ ਹੈ, ਸਭ ਤੋਂ ਜ਼ਿਆਦਾ ਇਸ ਮੰਡਲ ਵਿੱਚ ਹੁੰਦੀ ਹੈ। ਮੌਸਮ ਦਾ ਬਦਲਣਾ, ਹਵਾ, ਮੀਂਹ, ਹਨੇਰੀ, ਸਾਰਾ ਕੁਝ ਇਸ ਮੰਡਲ 'ਚ ਜ਼ਿਆਦਾ ਵਾਪਰਦਾ। ਅੱਗੇ ਕੁਐਸਚਨ ਨੰਬਰ 15 ਜੀ, ਓਜ਼ੋਨ ਗੈਸ ਕਿਹੜੀਆਂ ਕਿਰਨਾਂ ਤੋਂ ਰੱਖਿਆ ਕਰਦੀ ਹੈ? ਪਰਾਬੈਂਗਣੀ ਕਿਰਨਾਂ, ਜਿਹੜੀਆਂ ਕਿ ਸੂਰਜ ਤੋਂ ਆਉਂਦੀਆਂ ਨੇ ਔਰ ਓਜ਼ੋਨ ਗੈਸ ਹੈ ਜਿਹੜੀ, ਉਹਨਾਂ ਨੂੰ ਸੋਖ ਲੈਂਦੀ ਹੈ। ਲਗਭਗ 9% ਸੂਰਜ ਦੀ ਰੋਸ਼ਨੀ ਦੇ ਵਿੱਚ ਹੁੰਦੀਆਂ ਨੇ। ਹਵਾ ਵਿਚਲੀ ਗਰਮੀ ਨੂੰ ਕੀ ਕਿਹਾ ਜਾਂਦਾ ਹੈ? ਤਾਪਮਾਨ। ਧਰਤੀ ਨੂੰ ਤਾਪਮਾਨ ਦੇਣ ਵਾਲੇ ਕਿੰਨੇ ਸੋਮੇ ਹਨ? ਦੋ, ਸੂਰਜ ਅਤੇ ਧਰਤੀ ਦਾ ਅੰਤਰਿਵ ਅੰਦਰੂਨੀ ਤਾਪ। ਤਾਪਮਾਨ ਮਾਪਣ ਵਾਲੇ ਯੰਤਰ ਨੂੰ ਕੀ ਕਹਿੰਦੇ ਹਨ? ਥਰਮਾਮੀਟਰ। ਤਾਪਮਾਨ ਮਾਪਣ ਲਈ ਕਿੰਨੇ ਪੈਮਾਨੇ ਵਰਤੇ ਜਾਂਦੇ ਹਨ? ਦੋ ਨੇ ਜੀ, ਸੈਲਸੀਅਸ ਡਿਗਰੀ ਤੇ ਫਾਰਨਹੀਟ। ਸੈਲਸੀਅਸ ਜਿਹੜੀ ਹੈ ਵਿਗਿਆਨਿਕ ਰਿਕਾਰਡ ਰੱਖਣ ਲਈ ਵਰਤੀ ਜਾਂਦੀ ਹੈ ਤੇ ਫਾਰਨਹੀਟ ਮੌਸਮੀ ਰਿਕਾਰਡ ਰੱਖਣ ਦੇ ਲਈ ਵਰਤਿਆ ਜਾਂਦਾ ਹੈ। ਫਾਰਨਹੀਟ ਪੈਮਾਨੇ ਅਨੁਸਾਰ ਪਾਣੀ ਦਾ ਜਮਾਉ ਦਰਜਾ ਕਿੰਨਾ ਹੈ? 32 ਡਿਗਰੀ। ਫਾਰਨਹੀਟ ਪੈਮਾਨੇ ਅਨੁਸਾਰ ਪਾਣੀ ਦਾ ਉਬਾਲ ਦਰਜਾ ਕਿੰਨਾ ਹੈ? 212 ਡਿਗਰੀ। ਜੇ ਅਸੀਂ ਸੈਲਸੀਅਸ ਦੀ ਗੱਲ ਕਰੀਏ ਤਾਂ ਜਿਹੜਾ ਪਾਣੀ ਦਾ ਜਮਾਉ ਦਰਜਾ ਹੈ 0 ਡਿਗਰੀ ਤੇ ਫਾਰਨਹੀਟ ਦਾ ਜਿਹੜਾ ਸੈਲਸੀਅਸ ਦੇ ਵਿੱਚ ਜਿਹੜਾ ਉਬਾਲ ਦਰਜਾ ਹੈ ਪਾਣੀ ਦਾ 100 ਡਿਗਰੀ ਸੈਲਸੀਅਸ। ਤਾਪਮਾਨ ਨੂੰ ਕਿਹੜੇ-ਕਿਹੜੇ ਤੱਤ ਪ੍ਰਭਾਵਿਤ ਕਰਦੇ ਹਨ? ਅਕਸ਼ਾਂਸ਼, ਸਮੁੰਦਰ ਤੋਂ ਉਚਾਈ, ਸਮੁੰਦਰ ਤੋਂ ਦੂਰੀ। ਅਕਸ਼ਾਂਸ਼ ਦਾ ਮਤਲਬ ਵਿਥਕਾਰ ਹੈ। ਭੂਮੱਧ ਰੇਖਾ ਤੋਂ ਜਿੰਨਾ ਕੋਈ ਦੂਰ ਹੋਏਗਾ, ਭੂਮੱਧ ਰੇਖਾ ਤੇ ਸੂਰਜ ਦੀਆਂ ਕਿਰਨਾਂ ਸਿੱਧੀਆਂ ਪੈਂਦੀਆਂ ਹਨ, ਇਸ ਕਰਕੇ ਉੱਥੇ ਸਭ ਤੋਂ ਵੱਧ ਤਾਪਮਾਨ ਹੁੰਦਾ ਹੈ। ਅਗਲਾ ਪ੍ਰਸ਼ਨ ਹੈ ਜੀ, ਜਿਉਂ-ਜਿਉਂ ਭੂਮੱਧ ਰੇਖਾ ਤੋਂ ਧਰੂਵਾਂ ਵੱਲ ਜਾਈਏ ਤਾਂ ਤਾਪਮਾਨ ਘਟਦਾ ਹੈ ਜਾਂ ਵੱਧਦਾ ਹੈ? ਘਟਦਾ ਹੈ। ਵਾਇਰਲੈਸ ਸੰਚਾਰ ਪ੍ਰਣਾਲੀ ਕਿਹੜੀਆਂ ਤਰੰਗਾਂ ਦੇ ਆਧਾਰ ਤੇ ਕੰਮ ਕਰਦੀ ਹੈ? ਰੇਡੀਓ ਤਰੰਗਾਂ। ਵਾਇਰਲੈਸ ਦਾ ਮਤਲਬ ਹੈ ਬਿਨਾਂ ਤਾਰ ਤੋਂ ਜਿਹੜੇ ਸਾਡੇ ਸੰਚਾਰ ਕੰਮ ਕਰ ਰਹੇ ਨੇ, ਜਿਵੇਂ ਮੋਬਾਇਲ ਤਾਂ ਇਹ ਕਿਸ ਆਧਾਰ ਤੇ ਕੰਮ ਕਰਦੇ ਨੇ? ਰੇਡੀਓ ਤਰੰਗਾਂ। ਬਿਜਲੀ ਅਣੂ ਕਿਹੜੇ ਮੰਡਲ ਵਿੱਚ ਪਾਏ ਜਾਂਦੇ ਹਨ? ਆਇਨ ਮੰਡਲ ਵਿੱਚ। ਆਇਨ ਮੰਡਲ ਦੇ ਵਿੱਚ ਬਿਜਲਈ ਅਣੂ ਜਿਹੜੇ ਆ ਉਹ ਪਾਏ ਜਾਂਦੇ ਆ। ਇਹੀ ਬਿਜਲਈ ਅਣੂ ਨੇ ਜਿਹੜੇ ਰੇਡੀਓ ਤਰੰਗਾਂ ਨੂੰ ਧਰਤੀ ਤੇ ਮੋੜਨ ਦੇ ਵਿੱਚ ਸਹਾਇਤਾ ਕਰਦੇ ਹਨ, ਜਿਹਦੇ ਨਾਲ ਸਾਡੇ ਵਾਇਰਲੈਸ ਸੰਚਾਰ ਜਿਹੜੇ ਨੇ ਉਹ ਚੱਲਦੇ ਨੇ। ਧੰਨਵਾਦ ਦੋਸਤੋ ਵੀਡੀਓ ਸ਼ੇਅਰ ਕਰਨ ਲਈ। ਪਹਿਲਾਂ ਜਿਹੜੀਆਂ ਪਾਈਆਂ ਨੇ ਤੁਸੀਂ ਸ਼ੇਅਰ ਕੀਤੀਆਂ ਨੇ, ਉਮੀਦ ਹੈ ਕਿ ਇਸ ਵੀਡੀਓ ਨੂੰ ਵੀ ਸ਼ੇਅਰ ਕਰੋਗੇ ਤੇ ਲਾਈਕ ਵੀ ਕਰੋਗੇ। ਧੰਨਵਾਦ। ਫਿਰ ਅਗਲੇ ਨੋਟਸ ਲੈ ਕੇ ਦੁਬਾਰਾ ਫਿਰ ਹਾਜ਼ਰ ਹੋਵਾਂਗੇ। Thank you, thank you so much.